ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕੁਝ ਹੋਮਮੇਡ toner ਜੋ ਕਿ ਬਹੁਤ ਹੀ ਇਫੈਕਟਿਵ ਨੇ ਔਰ ਗਰਮੀਆਂ ਦੇ ਵਿੱਚ ਤੁਸੀਂ ਆਪਣੇ ਨਾਲ ਕੈਰੀ ਵੀ ਕਰ ਸਕਦੇ ਹੋ, ਆਪਣੇ ਬੈਗ ਦੇ ਵਿੱਚ ਨਾਲ ਲੈ ਕੇ ਜਾ ਸਕਦੇ ਹੋ ਔਰ ਬਹੁਤ ਹੀ ਨੈਚੁਰਲ ਨੇ, ਜਿਸ ਦਾ ਕੋਈ ਵੀ ਸਾਈਡ ਇਫੈਕਟ ਚਿਹਰੇ ਤੇ ਨਹੀਂ ਹੋਣ ਵਾਲਾ ਹੈ। ਦੇਖੋ, ਗਰਮੀਆਂ ਜਦੋਂ ਹੁੰਦੀਆਂ ਨੇ, ਅਸੀਂ ਬਾਹਰ ਜਾਣਾ ਹੀ ਪੈਂਦਾ ਹੈ, ਗਰਮੀ ਬਹੁਤ ਜ਼ਿਆਦਾ ਹੈ, ਪਸੀਨਾ ਨਿਕਲਦਾ ਰਹਿੰਦਾ ਹੈ, ਜਿਸ ਦੇ ਨਾਲ ਨਾਲ ਆਇਲ ਵੀ ਫੇਸ ਤੋਂ ਨਿਕਲਦਾ ਹੈ ਪਸੀਨੇ ਦੇ ਨਾਲ ਨਾਲ ਔਰ ਉਸਦੇ ਉੱਪਰ ਪੋਲਿਊਸ਼ਨ, ਡਸਟ ਚਿਪਕ ਜਾਂਦਾ ਹੈ, ਜਿਸ ਦੇ ਨਾਲ ਕਈ ਤਰ੍ਹਾਂ ਦੀ ਸਕਿਨ ਇਸ਼ੂਜ਼ ਹੋਣ ਲੱਗਦੀਆਂ ਨੇ, ਜਿਵੇਂ ਕਿ ਪਿੰਪਲਸ ਹੋ ਜਾਂਦੇ ਨੇ ਕਈਆਂ ਨੂੰ, ਹੋਰ ਤਰ੍ਹਾਂ ਦੀ ਇਚਿੰਗ ਹੋ ਜਾਂਦੀ ਹੈ, ਰੈਸ਼ਿਜ਼ ਹੋਣ ਲੱਗਦੇ ਹੈ। ਸੋ ਅਗਰ ਆਪਾਂ ਵੈਸੇ ਬਾਡੀ ਦੀ ਗੱਲ ਕਰੀਏ, ਪਸੀਨਾ ਆਉਂਦਾ ਹੈ ਤਾਂ ਉਸ ਤੋਂ ਬਾਅਦ ਥੋੜੇ ਚਿਰ ਬਾਅਦ ਬੈਕਟੀਰੀਆ ਬਣ ਜਾਂਦਾ ਹੈ, ਜਿਸ ਦੇ ਨਾਲ ਪਸੀਨੇ ਦੀ ਸਮੈਲ, ਬਦਬੂ ਵੀ ਆਉਣ ਲੱਗਦੀ ਹੈ। ਸੋ ਆਪਾਂ ਹੁਣ ਗੱਲ ਕਰਨ ਜਾ ਰਹੇ ਹਾਂ ਕਿ ਜਦੋਂ ਅਸੀਂ ਬਾਹਰ ਜਾਂਦੇ ਹਾਂ, ਚਿਹਰੇ ਤੇ ਕਈ ਵਾਰੀ ਇੰਨੀ ਜ਼ਿਆਦਾ ਗਰਮੀ ਦੇ ਵਿੱਚ ਅਸੀਂ ਸੋਚ ਰਹੇ ਹੁੰਦੇ ਹਾਂ ਕਿ ਕੁਝ ਹੋਵੇ ਜਿਸ ਪਾਣੀ ਅਸੀਂ ਮੂੰਹ ਤੇ ਮਾਰੀਏ ਔਰ ਸਾਡਾ ਫੇਸ ਜੋ ਹੈ ਇੱਕਦਮ ਫਰੈਸ਼ ਫੀਲ ਹੋਣ ਲੱਗ ਜਾਏ। ਤਾਂ ਅੱਜ ਮੈਂ ਕੁਝ ਤੁਹਾਨੂੰ ਅਜਿਹੇ ਹੀ ਤਿੰਨ toner ਦੱਸਾਂਗੀ ਜੋ ਤੁਸੀਂ ਘਰ ਦੇ ਵਿੱਚ ਬਣਾ ਕੇ ਰੱਖ ਸਕਦੇ ਹੋ, ਫ੍ਰਿਜ ਵਿੱਚ ਰੱਖੋ ਔਰ ਜਦੋਂ ਵੀ ਕਿਤੇ ਬਾਹਰ ਜਾਣਾ ਹੈ, ਆਪਣੇ ਬੈਗ ਦੇ ਵਿੱਚ ਨਾਲ ਕੈਰੀ ਕਰੋ, ਲੈ ਕੇ ਜਾਓ ਔਰ ਕਿਤੇ ਵੀ ਜਦੋਂ ਗਰਮੀ ਦੇ ਵਿੱਚ ਹੋ, ਫੇਸ ਤੇ ਸਪਰੇ ਕਰੋ ਤੇ ਤੁਹਾਨੂੰ ਇੱਕਦਮ ਅੱਛਾ ਫੀਲ ਹੋਣ ਵਾਲਾ ਹੈ, ਫਰੈਸ਼ ਫੀਲ ਹੋਏਗਾ ਔਰ ਨਾਲ ਦੀ ਨਾਲ sun tanning ਜਾਂ ਗਰਮੀ ਦੇ ਨਾਲ ਹੋਣ ਵਾਲੀ ਪ੍ਰੋਬਲਮਸ ਤੋਂ ਤੁਸੀਂ ਬਚ ਸਕਦੇ ਹੋ। ਔਰ ਆਪਣੇ ਆਪ ਦੇ ਵਿੱਚ ਇੰਨੇ ਅੱਛੇ toner ਨੇ ਕਿ ਤੁਸੀਂ ਜਦੋਂ ਇਸ ਨੂੰ ਯੂਜ਼ ਕਰੋਗੇ ਤਾਂ ਤੁਹਾਨੂੰ ਲੱਗੇਗਾ ਕਿ ਵਾਕਈ ਅਸੀਂ ਇਹ ਪਹਿਲਾਂ ਯੂਜ਼ ਕਿਉਂ ਨਹੀਂ ਕੀਤਾ। ਔਰ ਦੋ ਤਿੰਨ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਨੇ, ਤੁਹਾਨੂੰ ਜਿਹੜਾ ਈਜ਼ੀ ਲੱਗੇ ਤੁਸੀਂ ਉਸ ਦਾ ਇਸਤੇਮਾਲ ਜ਼ਰੂਰ ਕਰ ਸਕਦੇ ਹੋ। ਪਹਿਲਾਂ ਤਾਂ ਦੇਖੋ, ਹਮੇਸ਼ਾ ਹੀ ਸਾਨੂੰ ਆਪਣੀ ਸਕਿਨ ਨੂੰ ਹਾਈਡਰੇਟ ਜ਼ਰੂਰ ਰੱਖਣਾ ਚਾਹੀਦਾ ਹੈ। ਘਰ ਦੇ ਵਿੱਚ ਹਾਂ ਤਾਂ ਤੁਸੀਂ ਪਾਣੀ ਦੇ ਨਾਲ ਫੇਸ ਵਾਸ਼ ਕਰਦੇ ਰਹੋ ਜ਼ਰੂਰ, ਤਾਂ ਕਿ ਜਿਹੜਾ ਪਸੀਨਾ ਹੈ ਉਹ ਫੇਸ ਤੇ ਨਾ ਹਮੇਸ਼ਾ ਬਣਿਆ ਰਹੇ। ਇਹ ਜਿਹੜਾ ਆਇਲ ਐਕਸੈਸ ਦੇ ਵਿੱਚ ਨਿਕਲ ਰਿਹਾ, ਤੁਹਾਡਾ ਕੋਈ ਵੀ ਮਾਈਲਡ ਫੇਸ ਵਾਸ਼ ਹੈ ਜਾਂ ਸੋਪ ਹੈ, ਉਸਦੇ ਨਾਲ ਸਾਨੂੰ ਫੇਸ ਨੂੰ ਕਲੀਨ ਕਰਦੇ ਰਹਿਣਾ ਚਾਹੀਦਾ ਹੈ। ਔਰ ਜਿਸ ਤਰ੍ਹਾਂ ਦੇ ਅੱਜ ਮੈਂ ਤੁਹਾਨੂੰ toner ਦੱਸਣ ਜਾ ਰਹੀ ਹਾਂ, ਮਿਸਟ ਦੱਸਣ ਜਾ ਰਹੀ ਹਾਂ, ਇਹ ਵੀ ਅਗਰ ਫੇਸ ਤੇ ਲਗਾਉਂਦੇ ਰਹਿੰਦੇ ਹੋ ਤੁਸੀਂ, ਸਪਰੇ ਕਰਦੇ ਰਹਿੰਦੇ ਹੋ, ਤਾਂ ਸਕਿਨ ਤੁਹਾਡੀ ਹਾਈਡਰੇਟ ਰਹੇਗੀ ਔਰ ਗਰਮੀਆਂ ਦੇ ਨਾਲ ਉਸਦੇ ਉੱਪਰ ਟੈਨਿੰਗ ਜਾਂ ਕਈ ਵਾਰੀ ਬਹੁਤ ਹੀ ਕਈਆਂ ਦੀ ਸਕਿਨ ਟੋਨ ਚੇਂਜ ਹੋ ਜਾਂਦੀ ਹੈ, ਅਜਿਹਾ ਵੀ ਨਹੀਂ ਹੋਏਗਾ, ਹੈਲਦੀ ਜ਼ਰੂਰ ਰਹਿਣ ਵਾਲੀ ਹੈ ਸਕਿਨ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਤਾਂ ਜਿਹੜੇ ਚੌਲ ਹੁੰਦੇ ਨੇ, ਚੌਲ ਅਸੀਂ ਜਾਣਦੇ ਹਾਂ ਅੱਜਕੱਲ ਬਹੁਤ ਸਾਰੀ ਹੋਮ ਰੈਮੇਡੀਜ਼ ਵਿੱਚ ਦੱਸਿਆ ਜਾਂਦਾ ਸਕਿਨ ਕੇਅਰ ਦੇ ਲਈ ਕਿ ਚਾਵਲ ਇਸਤੇਮਾਲ ਕੀਤੇ ਜਾਂਦੇ ਨੇ। ਸੋ ਇਸ ਆਪਾਂ ਜਿਹੜੀ ਇਹ home remedy ਬਣਾਉਣ ਜਾ ਰਹੇ ਹਾਂ, ਇਸ ਦੇ ਲਈ ਵੀ ਤੁਸੀਂ ਇੱਕ ਚਮਚ ਭਰ ਕੇ ਚਾਵਲ ਜਿਹੜੇ ਹੈ ਇੱਕ ਕਟੋਰੀ ਗਰਮ ਪਾਣੀ ਦੇ ਵਿੱਚ ਪਾ ਕੇ ਰੱਖਣੇ ਆ। ਪਰ ਪਹਿਲਾਂ ਤੁਸੀਂ ਜਿਹੜੇ ਚਾਵਲ ਹੈ ਇਹਨਾਂ ਨੂੰ ਅੱਛੀ ਤਰ੍ਹਾਂ ਧੋ ਲੈਣਾ, ਸਾਫ਼ ਕੀਤੇ ਹੋਏ ਚਾਵਲ ਹੀ ਤੁਸੀਂ ਇਹ ਇੱਕ ਕਟੋਰੀ ਗਰਮ ਪਾਣੀ ਦੇ ਵਿੱਚ ਭਿਓ ਕੇ ਰੱਖਣੇ ਆ ਤਕਰੀਬਨ ਅੱਧੇ ਘੰਟੇ ਤੱਕ। ਇਸ ਕਟੋਰੀ ਨੂੰ ਤੁਸੀਂ ਢੱਕ ਦੇਣਾ ਹੈ ਔਰ ਥੋੜੀ ਥੋੜੀ ਦੇਰ ਬਾਅਦ ਵਿੱਚ ਵਿੱਚ ਤੁਸੀਂ ਇਸ ਨੂੰ ਚਮਚ ਦੇ ਨਾਲ ਹਿਲਾਉਂਦੇ ਵੀ ਰਹੋ, ਤਾਂ ਕਿ ਰਾਈਸ ਦੇ ਵਿੱਚ ਜਿੰਨੇ ਵੀ ਉਸਦੇ ਮਿਨਰਲਸ ਨੇ, ਵਿਟਾਮਿਨਸ ਨੇ, ਵਾਟਰ ਸੋਲਿਊਬਲ ਵਿਟਾਮਿਨਸ ਹੁੰਦੇ ਨੇ, ਉਹ ਸਾਰੇ ਇਸ ਪਾਣੀ ਦੇ ਵਿੱਚ ਆ ਜਾਣਗੇ। ਅੱਧਾ ਘੰਟਾ ਜਦੋਂ ਹੋ ਜਾਏਗਾ ਤਾਂ ਤੁਸੀਂ ਇਸ ਪਾਣੀ ਨੂੰ ਛਾਣ ਕੇ, ਛੋਟੀ ਸਪਰੇ ਬੋਟਲਸ ਹੁੰਦੀਆਂ ਮਾਰਕੀਟ ਵਿੱਚ ਵੀ ਮਿਲ ਜਾਂਦੀ ਹੈ, ਕਈ ਵਾਰੀ ਸਾਡੇ ਘਰ ਹੀ ਕਿਸੇ ਪ੍ਰੋਡਕਟ ਦੀ ਬੋਟਲ ਬਚ ਗਈ ਹੁੰਦੀ ਹੈ ਤਾਂ ਉਸ ਨੂੰ ਤੁਸੀਂ ਸੁੱਟੋ ਨਾ, ਇਸ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਸੋ ਤੁਸੀਂ ਇਹ ਸਪਰੇ ਬੋਟਲ ਵਿੱਚ ਭਰ ਕੇ ਰੱਖ ਲਓ ਔਰ ਫ੍ਰਿਜ ਵਿੱਚ ਰੱਖ ਦਿਓ।
ਘਰ ਦੇ ਵਿੱਚ ਵੀ ਦਿਨ ਵਿੱਚ ਵੀ ਤੁਸੀਂ ਦੋ ਤਿੰਨ ਵਾਰੀ ਫੇਸ ਇਸ ਨੂੰ ਯੂਜ਼ ਕਰ ਸਕਦੇ ਹੋ। ਬਾਹਰ ਗਏ ਹੋ ਤਾਂ ਜ਼ਰੂਰ ਆਪਣੇ ਨਾਲ ਲੈ ਕੇ ਜਾਓ। ਕਿਤੇ ਵੀ ਬਾਹਰ ਹੋ, ਜਦੋਂ ਗਰਮੀ ਲੱਗ ਰਹੀ ਹੈ ਔਰ ਬਹੁਤ ਲੱਗ ਰਿਹਾ ਹੈ ਕਿ ਫੇਸ ਤੇ ਆਇਲ ਆ ਗਿਆ ਹੈ ਜਾਂ ਬਹੁਤ ਜ਼ਿਆਦਾ ਪਸੀਨਾ ਆ ਰਿਹਾ ਹੈ, ਤਾਂ ਤੁਸੀਂ ਇੱਕ ਵਾਰੀ ਫੇਸ ਨੂੰ ਕਲੀਨ ਕਰਕੇ ਉਸ ਤੋਂ ਬਾਅਦ ਇਹ ਜਿਹੜਾ ਅਸੀਂ ਟੋਨਰ ਬਣਾਇਆ, ਮਿਸਟ ਬਣਾਇਆ, ਇਸ ਨੂੰ ਤੁਸੀਂ ਫੇਸ ਦੇ ਉੱਪਰ ਸਪਰੇ ਕਰੋ। ਤੁਹਾਨੂੰ ਬਹੁਤ ਅੱਛਾ ਫੀਲ ਹੋਣ ਵਾਲਾ, ਤੁਹਾਡੀ ਸਕਿਨ ਦੀ ਵੀ ਰਿਕਵਰੀ ਨਾਲ ਦੀ ਨਾਲ ਹੁੰਦੀ ਰਹੇਗੀ, ਕਿਉਂਕਿ UV rays ਪੈ ਰਹੀਆਂ ਹੁੰਦੀਆਂ ਨੇ, ਉਸ ਦੇ ਨਾਲ ਸਕਿਨ ਡੈਮੇਜ ਜੋ ਹੈ ਬਹੁਤ ਜ਼ਿਆਦਾ ਹੋ ਜਾਂਦਾ ਹੈ ਤੇ ਸਕਿਨ ਡੈਮੇਜ ਨੂੰ ਰੋਕਣ ਦੇ ਲਈ ਹੀ ਆਪਾਂ ਇਹ ਟੋਨਰ ਤਿਆਰ ਕਰ ਰਹੇ ਆ। ਸੋ ਇਹ ਪਹਿਲਾਂ ਤਾਂ ਆਪਾਂ ਬਣਾ ਲਿਆ ਜੀ ਜਿਹੜਾ Rice Water ਆਪਾਂ ਬਣਾਇਆ। ਸੈਕਿੰਡ ਦੀ ਆਪਾਂ ਗੱਲ ਕਰਦੇ ਹਾਂ, ਉਸ ਦੇ ਲਈ ਤੁਹਾਨੂੰ ਚਾਹੀਦਾ ਹੈ rose water. Rose water ਵੀ ਸਾਡੇ ਘਰਾਂ ਵਿੱਚ ਹੁੰਦਾ ਹੈ, ਗੁਲਾਬ ਜਲ। ਤੁਸੀਂ ਇਸ ਦੇ 4-5 ਚਮਚ ਲੈਣੇ ਹੈ rose water ਦੇ ਔਰ ਇਸ ਦੇ ਵਿੱਚ ਇੱਕ ਹਰੀ ਇਲਾਇਚੀ, ਜਿਹੜੀ ਅਸੀਂ ਘਰ ਦੇ ਵਿੱਚ ਚਾਹ ਬਣਾਉਣ ਦੇ ਲਈ ਇਸਤੇਮਾਲ ਕਰਦੇ ਹਾਂ, ਹਰੀ ਇਲਾਇਚੀ ਹੁੰਦੀ ਹੈ, ਇਸ ਨੂੰ ਕੁੱਟ ਕੇ ਅੱਛੀ ਤਰ੍ਹਾਂ ਨਾਲ ਇਹ ਤੁਸੀਂ 4-5 ਜਿਹੜੇ ਆਪਾਂ ਚਮਚ ਲਏ ਆ rose water ਦੇ, ਜਾਂ ਜ਼ਿਆਦਾ ਵੀ ਤੁਸੀਂ ਲੈ ਸਕਦੇ ਹੋ, ਜਾਂ ਇੱਕ ਜਿੰਨੀ ਤੁਹਾਡੀ ਬੋਟਲ ਹੈ ਉਸਦੇ ਹਿਸਾਬ ਦੇ ਨਾਲ ਵੀ ਤੁਸੀਂ ਲੈ ਸਕਦੇ ਹੋ। ਤੇ ਉਸੇ ਹਿਸਾਬ ਨਾਲ ਤੁਸੀਂ ਇੱਕ ਇਲਾਇਚੀ, ਅਗਰ ਜ਼ਿਆਦਾ ਪਾਣੀ rose water ਲੈ ਰਹੇ ਹੋ ਤਾਂ ਉਸ ਵਿੱਚ ਤੁਸੀਂ ਦੋ ਇਲਾਇਚੀਆਂ ਚੰਗੀ ਤਰ੍ਹਾਂ ਕੁੱਟ ਕੇ ਇਸ ਦੇ ਵਿੱਚ ਪਾ ਕੇ ਰੱਖ ਦਿਓ। ਅੱਧੇ ਪੌਣੇ ਘੰਟੇ ਲਈ ਰੱਖ ਦੇਣਾ ਹੈ, ਢੱਕ ਕੇ ਰੱਖਣਾ ਹੈ ਔਰ ਇਸ ਨੂੰ ਵੀ ਥੋੜੇ ਥੋੜੇ ਚਿਰ ਬਾਅਦ ਤੁਸੀਂ ਮਿਕਸ ਕਰਦੇ ਰਹਿਣਾ ਹੈ। ਔਰ ਉਸ ਤੋਂ ਬਾਅਦ ਅੱਧੇ ਪੌਣੇ ਘੰਟੇ ਬਾਅਦ ਤੁਸੀਂ ਇਸ ਨੂੰ ਛਾਣ ਕੇ ਫਿਰ ਤੋਂ ਇੱਕ ਸਪਰੇ ਬੋਟਲ ਕੋਈ ਵੀ ਲਓ, ਉਸ ਦੇ ਵਿੱਚ ਪਾ ਕੇ ਰੱਖ ਦਿਓ, ਬੰਦ ਕਰਕੇ ਫ੍ਰਿਜ ਵਿੱਚ ਰੱਖ ਲਓ। ਬਾਹਰ ਜਦ ਵੀ ਜਾਣਾ ਆਪਣੇ ਨਾਲ ਕੈਰੀ ਕਰ ਸਕਦੇ ਹੋ ਔਰ ਬਾਹਰ ਕਿਤੇ ਵੀ ਜਦੋਂ ਲੱਗ ਰਿਹਾ ਗਰਮੀ ਬਹੁਤ ਜ਼ਿਆਦਾ ਹੈ ਔਰ ਖੁਦ ਨੂੰ ਅਸੀਂ ਠੰਡਕ ਦੇਣਾ ਚਾਹੁੰਦੇ ਹਾਂ, ਕੂਲਿੰਗ ਇਫੈਕਟ ਦੇਣਾ ਚਾਹੁੰਦੇ ਹਾਂ, ਖੁਦ ਨੂੰ ਫਰੈਸ਼ ਫੀਲ ਕਰਾਉਣਾ ਚਾਹੁੰਦੇ ਹਾਂ, ਤਾਂ ਇਹ ਸਪਰੇ ਤੁਸੀਂ ਆਪਣੇ ਫੇਸ ਤੇ ਕਰੋ। ਇੱਕ ਤਾਂ rose water ਔਰ ਇਲਾਇਚੀ ਦੀ ਖੁਸ਼ਬੂ ਦੇ ਨਾਲ ਵੀ ਤੁਹਾਨੂੰ ਫਰੈਸ਼ ਫੀਲ ਹੋਣ ਵਾਲਾ ਹੈ ਔਰ ਸਾਡੀ ਸਕਿਨ ਲਈ ਵੀ ਇਹ ਦੋਵੇਂ ਚੀਜ਼ਾਂ ਬਹੁਤ ਅੱਛੀਆਂ ਨੇ, ਕੂਲਿੰਗ ਇਫੈਕਟ ਵੀ ਦੇਣਗੀਆਂ ਔਰ ਜਿਹੜਾ ਸਨ ਦੀ ਟੈਨਿੰਗ, ਸਨ ਤੋਂ ਜਿਹੜੀ sun burn ਹੋ ਰਿਹਾ ਹੈ ਜਾਂ sun tanning ਹੋ ਰਹੀ ਹੈ, ਉਸ ਤੋਂ ਵੀ, ਉਸ ਡੈਮੇਜ ਤੋਂ ਵੀ ਇਹ ਚੀਜ਼ਾਂ ਸਾਨੂੰ ਬਚਾ ਸਕਦੀਆਂ ਨੇ। ਅਗਲੀ ਆਪਾਂ ਗੱਲ ਕਰੀਏ, ਜਿਹੜਾ ਫਰੈਸ਼ ਕੋਕੋਨਟ ਵਾਟਰ ਹੁੰਦਾ ਹੈ, ਜਿਹੜਾ ਅਸੀਂ ਤਾਜ਼ਾ ਤਾਜ਼ਾ ਨਾਰੀਅਲ ਲੈਂਦੇ ਆ, ਉਹਦਾ ਜਿਹੜਾ ਪਾਣੀ ਹੈ ਉਹ ਤੁਸੀਂ ਕੱਢ ਲੈਣਾ ਹੈ। ਉਸ ਦੇ ਵਿੱਚ ਤੁਸੀਂ 5-6 ਗੁਲਾਬ ਦੀਆਂ ਪੰਖੜੀਆਂ, ਤੁਹਾਡੇ ਘਰ ਦੇ ਵਿੱਚ ਗੁਲਾਬ ਲੱਗਿਆ ਹੈ, ਤੁਸੀਂ ਉਹ ਫੁੱਲ ਤੋੜ ਕੇ ਰੱਖ ਸਕਦੇ ਹੋ, ਉਸ ਦੀਆਂ 4-5 ਪੱਤੀਆਂ ਜੋ ਹੈ ਤੁਸੀਂ ਇਸ ਦੇ ਵਿੱਚ ਪਾਓ ਔਰ ਇਸ ਦੇ ਵਿੱਚ ਤੁਸੀਂ rose water ਥੋੜਾ ਜਿਹਾ ਪਾ ਲਓ ਔਰ ਇਸ ਸਭ ਚੀਜ਼ਾਂ ਨੂੰ ਵੀ ਤੁਸੀਂ ਅੱਧੇ ਘੰਟੇ ਤੱਕ ਕਟੋਰੀ ਵਿੱਚ ਰੱਖੋ ਔਰ ਢੱਕ ਕੇ ਰੱਖ ਲਓ। ਅੱਧਾ ਪੌਣਾ ਘੰਟੇ ਦੇ ਬਾਅਦ ਤੁਸੀਂ ਇਹਨਾਂ ਸਭ ਚੀਜ਼ਾਂ ਨੂੰ ਮਿਕਸ ਕਰਕੇ ਛਾਣ ਲਓ। ਇਹਨਾਂ ਤਿੰਨਾਂ ਚੀਜ਼ਾਂ ਦੀ ਖੁਸ਼ਬੂ ਔਰ ਇਹਨਾਂ ਤਿੰਨਾਂ ਚੀਜ਼ਾਂ ਦੇ ਹੀ ਬੜੇ ਹੀ ਵਧੀਆ ਚੀਜ਼ਾਂ, ਜੋ ਆਪਾਂ ਵਿਟਾਮਿਨਸ ਦੀ ਗੱਲ ਕਰ ਲਈਏ ਜਾਂ ਸਾਡੇ ਸਕਿਨ ਦੇ ਲਈ ਇੱਕ ਕੂਲਿੰਗ ਇਫੈਕਟ, ਇਹਨਾਂ ਤੋਂ ਕਈ ਤਰ੍ਹਾਂ ਦੇ ਮਿਨਰਲਸ ਇਸ ਦੇ ਨਾਲ ਇਸ ਪਾਣੀ ਵਿੱਚ, ਇਸ ਵਾਟਰ ਵਿੱਚ ਆ ਜਾਣਗੇ। ਛਾਣ ਕੇ ਇੱਕ ਸਪਰੇ ਬੋਟਲ ਵਿੱਚ ਪਾ ਕੇ ਰੱਖ ਲਓ, ਫ੍ਰਿਜ ਵਿੱਚ ਰੱਖੋ। ਘਰ ਦੇ ਵਿੱਚ ਦਿਨ 'ਚ ਵੀ ਤੁਸੀਂ ਦੋ ਤਿੰਨ ਵਾਰ ਇਸ ਨੂੰ ਇਸਤੇਮਾਲ ਕਰ ਸਕਦੇ ਹੋ ਜਾਂ ਫਿਰ ਅਗਰ ਬਾਹਰ ਜਾ ਰਹੇ ਹੋ ਕਿਤੇ ਤਾਂ ਤੁਸੀਂ ਆਪਣੇ ਨਾਲ ਆਪਣੇ ਬੈਗ ਵਿੱਚ ਕੈਰੀ ਕਰਕੇ ਲਓ।
ਔਰ ਕਿਤੇ ਵੀ ਗਰਮੀ ਲੱਗਦੀ ਹੈ, ਪਸੀਨਾ ਆ ਰਿਹਾ ਔਰ ਬੜੀ ਹੀ ਅਜੀਬ ਜਿਹੀ ਹੀਟ ਮਹਿਸੂਸ ਹੋ ਰਹੀ ਹੈ, ਉਸ ਟਾਈਮ ਤੁਸੀਂ ਇਹ ਜਿਹੜਾ ਤੁਹਾਡਾ ਤੁਸੀਂ ਬਣਾਇਆ ਹੈ ਮਿਸਟ, ਟੋਨਰ ਬਣਾਇਆ ਹੈ, ਇਸ ਨੂੰ ਆਪਣੇ ਫੇਸ ਤੇ ਸਪਰੇ ਕਰੋ, ਤੁਹਾਨੂੰ ਬਹੁਤ ਹੀ ਕੂਲਿੰਗ ਇਫੈਕਟ ਮਿਲਣ ਵਾਲਾ ਹੈ। ਸੋ ਇਹ ਉਹ ਚੀਜ਼ਾਂ ਨੇ ਕਿ ਗਰਮੀ ਦੇ ਵਿੱਚ ਅਸੀਂ ਆਪਣੇ ਸਕਿਨ ਨੂੰ ਬਚਾਉਣ ਦੇ ਲਈ, ਡੈਮੇਜ ਕੰਟਰੋਲ ਤੋਂ ਰੋਕਣ ਦੇ ਲਈ ਪੂਰੇ ਦਿਨ ਦੇ ਵਿੱਚ ਜੋ ਕਰ ਸਕਦੇ ਹਾਂ। ਆਫਿਸ ਵੀ ਜਾਂਦੇ ਹੋ ਤਾਂ ਉੱਥੇ ਵੀ ਤੁਸੀਂ ਨਾਲ ਲੈ ਕੇ ਜਾ ਸਕਦੇ ਹੋ, ਕਿਤੇ ਵੀ ਜਾ ਰਹੇ ਹੋ ਬਾਹਰ, ਇਸ ਨੂੰ ਤੁਸੀਂ ਕੈਰੀ ਆਰਾਮ ਦੇ ਨਾਲ ਕਰ ਸਕਦੇ ਹੋ। ਘਰ ਦੇ ਵਿੱਚ ਵੀ ਰਹਿੰਦੇ ਹੋ ਤਾਂ ਦਿਨ 'ਚ ਦੋ ਤਿੰਨ ਵਾਰ ਇਸ ਸਪਰੇ ਨੂੰ ਜ਼ਰੂਰ ਯੂਜ਼ ਕਰੋ। ਔਰ Rice Water ਦੀ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਕਿੰਨੀ ਜ਼ਿਆਦਾ ਅੱਛੀ ਹੈ। ਜਿਨ੍ਹਾਂ ਦੇ ਓਪਨ ਪੋਰਸ ਦੀ ਪ੍ਰੋਬਲਮ ਹੁੰਦੀ ਹੈ, ਉੱਥੇ ਵੀ ਇਹ Rice Water ਬਹੁਤ ਅੱਛਾ ਰਹਿਣ ਵਾਲਾ ਹੈ। ਕੋਈ ਸਾਈਡ ਇਫੈਕਟਸ ਨਹੀਂ ਹੈ ਕਿਉਂਕਿ ਇਹਨਾਂ ਵਿੱਚ ਕੋਈ ਕੈਮੀਕਲਸ ਯੂਜ਼ ਨਹੀਂ ਕੀਤੇ ਹੋਏ, ਸਭ ਨੈਚੁਰਲ ਚੀਜ਼ਾਂ ਨੇ ਔਰ ਵੈਸੇ ਵੀ ਬਹੁਤ ਈਜ਼ੀ ਹੈ, ਬਣਾਉਣ ਦਾ ਤਰੀਕਾ ਵੀ ਬਹੁਤ ਆਸਾਨ ਹੈ। I hope ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੈ। ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਸੋ ਇਹ ਤਾਂ ਆਪਾਂ ਮਿਸਟ ਦੀ ਗੱਲ ਕੀਤੀ ਹੈ, ਟੋਨਰ ਆਪਾਂ ਜਿਹੜੇ ਨੈਚੁਰਲ ਬਣਾਏ ਨੇ। ਇਸ ਦੇ ਨਾਲ ਨਾਲ ਆਪਣੀ ਡਾਈਟ ਦੇ ਵਿੱਚ ਤੁਸੀਂ ਸੈਲਡ ਵੀ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਰੱਖੋ, ਫਰੂਟਸ ਵੀ ਜੋ ਹੈ ਸੀਜ਼ਨਲ ਫਰੂਟਸ ਆਪਣੇ ਹੁੰਦੇ ਨੇ, ਉਹ ਵੀ ਜ਼ਰੂਰ ਖਾਂਦੇ ਰਹੋ। ਜ਼ਿਆਦਾ ਤੋਂ ਜ਼ਿਆਦਾ ਪਾਣੀ ਵੀ ਜ਼ਰੂਰ ਪੀਓ। ਜਿੰਨਾ ਜ਼ਿਆਦਾ ਪਾਣੀ ਪੀਵਾਂਗੇ, ਸਾਡੀ ਬਾਡੀ, ਸਾਡੀ ਸਕਿਨ ਉਨੀ ਹੀ ਜ਼ਿਆਦਾ ਹਾਈਡਰੇਟ ਰਹਿਣ ਵਾਲੀ ਹੈ ਤੇ ਉਨੇ ਹੀ ਟੌਕਸਿਨ ਜੋ ਹੈ ਬਾਡੀ ਚੋਂ ਬਾਹਰ ਨਿਕਲਦੇ ਹੀ ਰਹਿਣਗੇ। ਗਰਮੀ ਬਹੁਤ ਜ਼ਿਆਦਾ ਹੈ ਤਾਂ ਤੁਸੀਂ ਦਿਨ ਦੇ ਵਿੱਚ ਬਹੁਤ ਜ਼ਿਆਦਾ ਲੱਗ ਰਿਹਾ, ਲੋ ਫੀਲ ਹੋ ਰਿਹਾ, ਤਾਂ ਤੁਸੀਂ ORS ਜਿਹੜਾ ਹੁੰਦਾ ਹੈ ਉਹ ਵੀ ਪੀ ਸਕਦੇ ਹੋ ਤਾਂ ਕਿ ਬਾਡੀ ਵਿੱਚੋਂ ਕਿਸੇ ਵੀ ਤਰ੍ਹਾਂ ਦੇ ਮਿਨਰਲਸ ਦੀ ਕਮੀ ਨਾ ਹੋਵੇ। ਸੋ ਇਹ ਚੀਜ਼ਾਂ ਦਾ ਧਿਆਨ ਸਾਨੂੰ ਜ਼ਰੂਰ ਰੱਖਣਾ ਚਾਹੀਦਾ ਹੈ। ਗਰਮੀਆਂ ਨੇ, ਗਰਮੀਆਂ ਤੋਂ ਬਚਣ ਦੇ ਢੇਰ ਸਾਰੇ ਨੁਸਖੇ ਨੇ, ਪਰ ਨਾਲ ਦੀ ਨਾਲ ਐਂਡ ਵਿੱਚ ਇਹ ਵੀ ਕਹੂੰਗੀ, ਜਿੱਥੇ ਆਪਾਂ ਸਕਿਨ ਕੇਅਰ ਦੀ ਗੱਲ ਕਰਦੇ ਹਾਂ ਤਾਂ ਸਨਸਕ੍ਰੀਨ ਲਗਾਉਣਾ ਵੀ ਨਹੀਂ ਭੁੱਲਣਾ ਹੈ। ਘਰ ਤੋਂ ਬਾਹਰ ਨਿਕਲ ਰਹੇ ਹੋ ਤਾਂ ਅੱਧਾ ਘੰਟਾ ਪਹਿਲਾਂ ਸਨਸਕ੍ਰੀਨ ਜੋ ਹੈ ਜ਼ਰੂਰ ਯੂਜ਼ ਕਰੋ ਤਾਂ ਕਿ ਜਿੰਨੀ ਇੰਨੀ ਹਾਰਡ UV raise ਹੈ, ਉਹਨਾਂ ਦਾ ਬਹੁਤ ਜ਼ਿਆਦਾ ਮਾੜਾ ਪ੍ਰਭਾਵ ਸਾਡੀ ਸਕਿਨ ਤੇ ਨਾ ਪੈ ਸਕੇ। ਸਨਸਕ੍ਰੀਨ ਜੋ ਹੈ ਦਿਨ ਦੇ ਵਿੱਚ ਦੋ ਤਿੰਨ ਵਾਰ ਤੁਸੀਂ ਜ਼ਰੂਰ ਲਗਾਓ ਕਿਉਂਕਿ ਉਸਦਾ ਅਸਰ ਜੋ ਹੈ 2-3 ਘੰਟਿਆਂ ਤੱਕ ਹੁੰਦਾ ਹੈ। ਉਸ ਤੋਂ ਬਾਅਦ ਜਦੋਂ ਸਵੈਟਿੰਗ ਹੁੰਦੀ ਹੈ, ਪਸੀਨਾ ਆਉਂਦਾ ਹੈ, ਤਾਂ ਉਸ ਦੇ ਨਾਲ ਸਨਸਕ੍ਰੀਨ ਵੀ ਉਤਰ ਜਾਂਦਾ ਹੈ। ਤਾਂ ਜ਼ਰੂਰ ਕੁਝ ਕੁਝ ਟਾਈਮ ਬਾਅਦ ਇਹ ਸਨਸਕ੍ਰੀਨ ਯੂਜ਼ ਕਰਦੇ ਰਹੋ ਔਰ ਜਿਹੜੇ ਮੈਂ ਟੋਨਰ ਤੁਹਾਨੂੰ ਦੱਸੇ ਨੇ ਇਹ ਯੂਜ਼ ਕਰੋ ਤਾਂ ਤੁਸੀਂ ਇਹਨਾਂ ਗਰਮੀਆਂ ਵਿੱਚ ਸਨ ਤੋਂ ਹੋਣ ਵਾਲੇ ਡੈਮੇਜ ਤੋਂ ਖੁਦ ਨੂੰ ਜ਼ਰੂਰ ਬਚਾ ਸਕਦੇ ਹੋ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਕਮੈਂਟ ਕਰਕੇ ਵੀ ਜ਼ਰੂਰ ਆਪਣੇ ਵਿਚਾਰ ਮੇਰੇ ਨਾਲ ਸਾਂਝੇ ਕਰਦੇ ਰਹਿਣਾ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਜਲਦੀ ਹੀ ਮਿਲਾਂਗੇ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਸਤਿ ਸ਼੍ਰੀ ਅਕਾਲ।